NOC ਦੇ ਮਾਮਲੇ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਕੋਈ ਰਿਸ਼ਵਤ ਨਹੀਂ ਦੇਣੀ ਪਊਗੀ ਕਿ ਪੰਜਾਬ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਐਨਓਸੀਆਂ ਜਿਹੜੀਆਂ ਉਹ ਖਤਮ ਕਰ ਦਿਆਂਗੇ।
ਬਹੁਤ ਵਾਰ ਲੋਕ ਅਜਿਹੀਆਂ ਕਲੋਨੀਆਂ 'ਚ ਪਲਾਟ ਲੈ ਲੈਂਦੇ ਨੇ ਜੋ ਅਣਅਧਿਕਾਰਿਤ ਹੁੰਦੀਆਂ ਨੇ, ਜਿਸ ਵਜ੍ਹਾ ਦੇ ਨਾਲ ਸੁਪਨਿਆਂ ਦਾ ਘਰ ਮਿੱਟੀ ਹੋ ਕੇ ਰਹਿ ਜਾਂਦਾ ਹੈ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਇੱਕ ਕਰੜਾ ਫੈਸਲਾ ਲਿਆ, ਜਿਸ ਤਹਿਤ ਹੁਣ ਐਨਓਸੀ ਤੋਂ ਬਿਨਾਂ ਰਜਿਸਟਰੀ ਸ਼ੁਰੂ ਹੋ ਗਈ ਹੈ।
ਮੈਂ ਤਹਿਸੀਲਦਾਰ ਅੰਮ੍ਰਿਤਸਰ 2। ਜਿਵੇਂ ਦਿਸ਼ਾ ਨਿਰਦੇਸ਼ ਜਾਰੀ ਹੋਏ ਨੇ, ਉਹਨਾਂ ਤਹਿਤ ਅਸੀਂ ਆਪਣਾ ਰਜਿਸਟ੍ਰੇਸ਼ਨ ਦਾ ਕੰਮ ਕਰ ਰਹੇ ਹਾਂ। ਕਿਸੇ ਵੀ ਐਨਓਸੀ ਦੀ ਲੋੜ ਨਹੀਂ ਹੈ ਜਿਹੜੀ ਰਜਿਸਟਰੀ। ਅਸੀਂ 5 ਮਿੰਟ ਤੋਂ ਪਹਿਲਾਂ ਉਹਨੂੰ ਐਕਸੈਪਟ ਕਰਕੇ, ਪ੍ਰੋਸੈਸ ਕਰਕੇ, ਵਿਦਇਨ 7 to 8 minutes ਅਸੀਂ ਆਪਦੀ ਉਹ ਰਜਿਸਟਰੀ ਕਰਕੇ ਬੰਦੇ ਨੂੰ ਡਿਲੀਵਰ ਕਰ ਰਹੇ ਹਾਂ।
ਸਰਕਾਰ ਵੱਲੋਂ ਜਿਹੜੀ ਐਨਓਸੀ ਦੀ ਪਾਲਿਸੀ ਲਾਗੂ ਕੀਤੀ ਗਈ ਹੈ, ਉਸ ਬਿਹਾਫ ਤੇ ਪਹਿਲਾਂ ਤਰੀਕ 28 ਫਰਵਰੀ ਸੀ, ਜੋ ਵਧਾ ਕੇ ਹੁਣ 31 ਅਗਸਤ ਕਰ ਦਿੱਤੀ ਗਈ ਹੈ। ਉਸ ਬਿਹਾਫ ਤੇ ਆਮ ਪਬਲਿਕ ਨੂੰ ਫਾਇਦਾ ਹੋ ਰਿਹਾ, ਜਿਹਦੇ ਬਿਹਾਫ ਤੇ ਰਜਿਸਟਰੀਆਂ ਭੁਗਤ ਰਹੀਆਂ ਨੇ।
ਲੋਕਾਂ ਦਾ ਜਿਹੜਾ ਲੱਗਿਆ ਹੋਇਆ ਜ਼ਿੰਦਗੀ ਭਰ ਦੀ ਕਮਾਈ ਜਿਹੜੀ ਹੈ ਉਹ ਲੱਗੀ ਹੋਈ ਕਿਤੇ ਵੇਸਟ ਨਹੀਂ ਜਾਊਗੀ, ਵਿਅਰਥ ਨਹੀਂ ਜਾਊਗੀ ਕਿ ਐਨਓਸੀ ਦਾ ਕਾਨੂੰਨ ਬਣ ਗਿਆ ਹੁਣ।
ਹਾਲਾਤ ਜਿਹੜੇ ਨੇ, ਪਾਣੀ ਜਿਹੜਾ ਉਹ ਤੁਸੀਂ ਵੀ ਦੇਖਿਆ ਹੋਊਗਾ, ਕਈ ਜਗ੍ਹਾ ਤੁਸੀਂ ਦੇ ਬੰਨ ਟੁੱਟੇ ਹੋਏ ਨੇ ਔਰ ਕਈ ਜ਼ਮੀਨਾਂ ਜਿਹੜੀਆਂ ਨੇ ਤਕਰੀਬਨ ਉਹ ਪਾਣੀ ਦੇ ਵਿੱਚ ਸਿਮਟ ਗਈਆਂ ਨੇ। ਸੋ ਰਲ ਮਿਲ ਕੇ ਜਿਉਂ-ਜਿਉਂ ਨੁਕਸਾਨ ਵੀ ਹੋਇਆ ਤੇ ਦਾਨ ਪੁੰਨ ਕਰਨ ਵਾਲਿਆਂ ਦਾ ਵੀ ਜਿਹੜੀ ਤਾਦਾਦ ਹੈ, ਸਰਕਾਰ ਨਾਲ ਖੜੀ ਹੈ ਚਟਾਨ ਬਣ ਕੇ। ਸੋ ਲੱਗੇ ਕਰ ਰਹੇ ਆ ਜਿਤਨਾ ਹੁਣ ਵੀ ਇੱਥੇ ਇਹ ਅਖੀਰਲੇ ਪਿੰਡ ਨੇ, ਇੱਥੇ ਹੁਣ ਰਾਸ਼ਨ ਜਿਹੜਾ ਉਹ ਵੰਡਿਆ ਜਾ ਰਿਹਾ ਹੈ। ਹਰ ਜਿਹੜੀ ਵੀ ਸਮੱਗਰੀ ਦੀ ਜ਼ਰੂਰਤ ਹੈ ਉਹ ਜਿਹੜੀ ਪ੍ਰੋਵਾਈਡ ਕਰਾਈ ਜਾ ਰਹੀ ਹੈ। ਸੋ ਆਸਤੇ ਆਸਤੇ ਜਿਉਂ ਜਿਉਂ ਪਰਮਾਤਮਾ ਆਪਣੀ ਅਪਾਰ ਕਿਰਪਾ ਕਰੂਗਾ, ਮੌਸਮ ਖੁੱਲੂਗਾ, ਤਿਉਂ ਤਿਉਂ ਫਿਰ ਆਪਾਂ ਜਿਹੜੇ ਹੋਰ ਵੀ ਇਸ ਤੋਂ ਬਾਅਦ, ਕਿਉਂਕਿ ਇਸ ਤੋਂ ਬਾਅਦ ਜਿਹੜੀ ਮੇਨ ਕੰਮ ਆ ਉਹ ਜ਼ਮੀਨਾਂ ਨੂੰ ਫਿਰ ਉਪਜਾਊ ਜਿਹੜਾ ਸ਼ੁਰੂਆਤ ਕਰਨ ਦੀ ਲੋੜ ਆ, ਕਿਉਂਕਿ ਰੇਤਾ ਆ ਚੁੱਕੀ ਹੈ, ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ, ਪਸ਼ੂ ਮਰ ਕੇ ਆ ਚੁੱਕੇ ਨੇ। ਸੋ ਇਹ ਇਸ ਤੋਂ ਬਾਅਦ ਅਸਲ ਕੰਮ ਤੇ ਇਸ ਤੋਂ ਬਾਅਦ ਚੱਲੂਗਾ ਜੀ।
MLA ਸਾਹਿਬ ਦੇ ਹਾਲਾਤ ਦੇਖੇ।
ਮੈਂ ਦੱਸਣਾ ਚਾਹੁੰਦਾ ਜੀ, ਇਹ ਹਾਲਾਤ ਤੁਹਾਡੇ ਸਾਹਮਣੇ ਆ, ਦੇਖੋ ਸੜਕਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ, ਠੀਕ ਹੈ, ਪਾਣੀ ਦਾ ਵਹਾਅ ਵੀ ਜਿਹੜਾ ਇੰਨੀ ਤੇਜ਼ ਦੇ ਵਿੱਚ ਸੀ। ਸੋ ਹਾਲਾਤ ਤੇ ਤਰਸਯੋਗ ਨੇ, ਪਰ ਇਹ ਆ ਵੀ ਆਪਾਂ ਇਹਨੂੰ ਰਲ ਮਿਲ ਕੇ, ਸਾਰੇ ਪੰਜਾਬ ਆ, ਪੰਜਾਬੀਅਤ ਆ, ਰਲ ਮਿਲ ਕੇ ਇਹਨੂੰ ਜਿਹੜੀ ਇਹ ਔਖੀ ਘੜੀ ਨੂੰ ਜਿਹੜਾ ਕੱਟਾਂਗੇ।
ਦੇਖੋ ਜੀ, ਵਿਰੋਧੀਆਂ ਦਾ ਆਪਣਾ ਕੰਮ ਆ, ਸਿਰਫ ਉਹਨਾਂ ਨੇ ਰੀਲਾਂ 'ਚ ਰਹਿਣਾ ਤਾਂ ਫੋਟੋਆਂ ਖਿਚਵਾਉਣੀਆਂ ਨੇ, ਗਰਾਊਂਡ ਤੇ ਕੋਈ ਨਹੀਂ ਕੰਮ ਕਰਦਾ। ਆ ਦੇਖ ਲਓ, ਮੇਰੇ ਨਾਲ ਡਾਕਟਰ ਸੰਨੀ ਆਹਲੂਵਾਲੀਆ ਜੀ, MLA ਸਾਹਿਬ ਲਖਣਾ ਜੀ, ਸਾਰੇ ਆਪਾਂ ਲੱਗੇ ਆ। ਗਰਾਊਂਡ ਜ਼ੀਰੋ ਤੋਂ ਲੱਗੇ। ਇੱਥੋਂ ਅਸੀਂ ਘਣੀਏ ਕੇ ਬੇਟ ਜਿਹੜਾ ਬਿਲਕੁਲ ਲਿੰਕ ਟੁੱਟ ਗਿਆ, ਸਾਰੇ ਹਿੰਦੁਸਤਾਨ ਨਾਲੋਂ ਪਿੰਡ ਦਾ ਲਿੰਕ ਟੁੱਟ ਗਿਆ। ਇੱਥੋਂ ਤਿੰਨ ਬੋਟਾਂ ਲੈ ਕੇ, ਰਸਤਾ ਲੈ ਕੇ ਆਪਾਂ ਉਸ ਪਿੰਡ ਤੱਕ ਗਏ ਆ ਜਿੱਥੇ ਉਹ ਲੋਕ ਸੀਗੇ ਇਕੱਠੇ ਹੋ ਕੇ, ਉੱਥੋਂ ਤੱਕ ਰਾਸ਼ਨ ਜਿਹੜਾ ਆਪਾਂ ਪਹੁੰਚਾ ਕੇ ਆਏ ਆ। ਤਾਂ ਬਾਕੀ ਹੈ ਕਿ ਹਾਲਾਤ ਜਿਹੜੀ ਆ ਡੇਰਾ ਬਾਬਾ ਨਾਨਕ ਦੀ, ਮੇਰੀ ਸਾਰੀ ਟੀਮ ਦੇਖ ਕੇ ਆਈ ਹੈ, ਇੰਨੇ ਮਾੜੇ ਹਾਲਾਤ ਆ ਇਹਨਾਂ ਲੋਕਾਂ ਦੇ ਵਿੱਚ, ਜੋ ਤੁਸੀਂ ਦੇਖ ਹੀ ਰਹੇ ਹੋ ਜੋ ਹਾਲਾਤ ਆ ਇੱਥੇ ਡੇਰਾ ਬਾਬਾ ਨਾਨਕ ਦੇ। ਇੰਨੀ ਕੁਦਰਤ ਨੇ ਕਰੋਪੀ ਆਈ ਆ, ਜਿਹੜਾ ਇੰਨਾ ਮਾੜਾ ਸਮਾਂ ਡੇਰਾ ਬਾਬਾ ਨਾਨਕ ਤੇ ਆ, ਸਾਨੂੰ ਸਮਝ ਨਹੀਂ ਕਿ ਗੁਰੂ ਨਾਨਕ ਸਾਹਿਬ ਦਾ ਨਗਰ ਵਸਾਇਆ ਹੋਇਆ ਸਾਰਾ ਏਰੀਆ, ਤਾਂ ਗੁਰੂ ਨਾਨਕ ਸਾਹਿਬ ਨੂੰ ਕੀ ਚੰਗਾ ਲੱਗਦਾ ਹੈ ਤਾਂ ਉਹ ਹੀ ਜਾਣ ਸਕਦੇ ਨੇ। ਪਰ ਮੈਨੂੰ ਜਿੱਥੋਂ ਤੱਕ ਉਮੀਦ ਆ ਕਿ CM ਸਾਹਿਬ ਜਿਹੜੇ ਸਾਡੇ ਭਗਵੰਤ ਮਾਨ ਜੀ, ਉਹਨਾਂ ਦੀ ਸਮੁੱਚੀ ਟੀਮ ਸਾਰੇ ਪੰਜਾਬ 'ਚ ਹੀ ਵੀ ਇੰਨੀ ਫਰਾਖ ਦਿਲੀ ਨਾਲ ਲੋਕਾਂ ਦੀ ਬਾਂਹ ਫੜ ਰਹੇ ਆ ਕਿ ਗੁਰਦਾਸਪੁਰ ਆਣ ਕੇ ਜਦੋਂ ਉਹਨਾਂ ਵਿਜ਼ਿਟ ਕੀਤੀ ਤਾਂ ਜਦੋਂ ਉਹਨਾਂ ਜ਼ਿਲ੍ਹੇ ਗੁਰਦਾਸਪੁਰ ਦੇ ਹਾਲਾਤ ਦੇਖੇ ਤਾਂ ਉਹਨਾਂ ਤੇ ਇੰਨਾ ਮਨ ਭਾਵੁਕ ਹੋਇਆ ਕਿ ਉਹ ਤਾਂ ਆਪਣਾ ਚੌਪਰ ਵੀ ਛੱਡ ਕੇ ਇੱਥੋਂ ਚਲੇ ਗਏ। ਕਹਿੰਦੇ ਕਿ ਇਹ ਚੌਪਰ ਲੋਕਾਂ ਦਾ ਵਾ ਤੇ ਲੋਕਾਂ 'ਚ ਹੀ ਰਹੂਗਾ, ਮੈਂ ਬਾਈ ਰੋਡ ਚੱਲ ਜਾਊਂਗਾ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਐਸਾ ਮੁੱਖ ਮੰਤਰੀ, ਜਿਹਦਾ ਮੁੱਖ ਮੰਤਰੀ ਬੜੇ ਆਏ ਸਾਡੇ, ਹੜ੍ਹ ਬਹੁਤ ਆਉਂਦੇ ਨੇ, ਬਹੁਤ ਆਉਂਦੇ ਨੇ, ਪਰ ਉੱਥੋਂ ਫੋਟੋਆਂ ਲਵਾ ਕੇ ਵਾਪਸ ਚੱਲ ਜਾਂਦੇ ਨੇ, ਇੰਨੀ ਹਿੰਮਤ ਨਹੀਂ ਕਿਸੇ ਨੇ ਕੀਤੀ। ਤਾਂ ਮੈਨੂੰ ਪੂਰੀ ਉਮੀਦ ਆ, ਸਰਕਾਰ ਤੋਂ ਵੀ ਉਮੀਦ ਆ, ਤਾਂ ਮੈਨੂੰ ਜਿਵੇਂ CM ਸਾਹਿਬ ਨੇ ਸੈਂਟਰ ਨੂੰ ਵੀ ਲੈਟਰ ਲਿਖੀ ਹੈ, ਤਾਂ ਸਾਨੂੰ ਪ੍ਰਧਾਨ ਮੰਤਰੀ ਤੋਂ ਵੀ ਇਹ ਜ਼ਰੂਰ ਆਸ ਆ ਕਿ ਉਹ ਪੰਜਾਬ ਨੂੰ ਕਦੀ ਵੀ ਅੱਖਾਂ ਤੋਂ ਨਹੀਂ ਪਾਸੇ ਕਰਨਗੇ ਔਰ ਪੰਜਾਬ ਦੇ ਜਿਹੜੇ ਹਾਲਾਤਾਂ 'ਚੋਂ ਪੰਜਾਬ ਇਸ ਵੇਲੇ ਗੁਜ਼ਰ ਰਿਹਾ, ਕੋਈ ਵੱਡਾ ਪੈਕੇਜ ਜਿਹੜਾ ਸਾਨੂੰ ਸੈਂਟਰ ਤੋਂ ਵੀ ਉਮੀਦ ਹੈ ਕਿ ਉਹ ਪੰਜਾਬ ਨੂੰ ਜ਼ਰੂਰ ਦੇਣਗੇ। ਮੇਰਾ ਲਾਸਟ ਪਿੰਡ ਘਣੀਏ ਕੇ ਬੇਟ ਆ, ਉੱਥੇ 30 ਜੀ ਨੇ ਅੱਜ ਵੀ ਉਹ ਪਿੰਡ 'ਚ ਬੈਠੇ। ਸਾਡਾ ਹੈਲੀਕਾਪਟਰ ਗਿਆ, ਆਰਮੀ ਦਾ ਹੈਲੀਕਾਪਟਰ ਗਿਆ ਉਹਨੂੰ ਰੈਸਕਿਊ ਕਰਨ ਵਾਸਤੇ। ਉਹਨਾਂ ਨੇ ਨਾ ਕਰ ਦਿੱਤੀ ਕਿ ਅਸੀਂ ਪਿੰਡ ਛੱਡ ਕੇ ਨਹੀਂ ਜਾਣਾ, ਜੇ ਸਾਨੂੰ ਰਸਦ ਦੇਣੀ ਹੈ ਇੱਥੇ ਪਹੁੰਚਾ ਦਿਓ। ਹੈਲੀਕਾਪਟਰ ਦੇ ਜ਼ਰੀਏ ਉਹਨਾਂ ਦੇ ਘਰ ਤੱਕ ਰਸਦ ਦੇ ਕੇ ਆਏ ਆ। ਅੱਜ ਆਪਾਂ ਬੋਟ ਦੇ ਰਾਹੀਂ ਮੈਂ ਗਏ, ਡਾਕਟਰ ਸਾਹਿਬ ਨਾਲ ਗਏ ਨੇ, ਆਪਾਂ ਸਾਰੀ ਟੀਮ ਲੈ ਕੇ ਅੱਜ ਫੇਰ ਰਸਦ ਉਹਨਾਂ ਨੂੰ ਦੇ ਕੇ ਆਏ। ਉਹਨਾਂ ਕੱਲ੍ਹ ਤੱਕ ਫੇਰ ਕਿਹਾ ਕਿ ਸਾਨੂੰ ਡੰਗਰਾਂ ਵਾਸਤੇ, ਸਾਨੂੰ ਪਸ਼ੂਆਂ ਵਾਸਤੇ ਚਾਰਾ ਚਾਹੀਦਾ। ਕੱਲ੍ਹ ਮੈਂ ਉੱਧਰ ਦੀ ਵਾਇਆ ਘੋਨਾ ਵਾਲਾ ਜਾਊਂਗਾ। ਉਹ ਕਹਿੰਦੇ ਜੀ ਉੱਪਰ ਦੀ ਆਓ, ਤੁਹਾਡਾ ਉੱਪਰ ਤੱਕ ਤੁਹਾਡੀ ਟਰਾਲੀ ਵੀ ਆ ਜਾਏਗੀ। ਕੱਲ੍ਹ ਮੈਂ ਉਹਨਾਂ ਨੂੰ, ਉਹ ਕਹਿੰਦੇ ਤੁਸੀਂ ਕੱਲ੍ਹ ਚਾਰਾ ਪਹੁੰਚਾ ਦਿਓ, ਤਾਂ ਜਿੰਨੀ ਵੀ ਰਸਦ ਅੱਗੋਂ ਕਹਿੰਦੇ ਅਸੀਂ ਆਪੇ ਲੈ ਜਾਵਾਂਗੇ। ਧਾਰਮਿਕ ਸੰਸਥਾਵਾਂ, NGO, Khalsa aid ਵਾਲੇ ਬਹੁਤ ਸਾਰੇ ਲੋਕ ਜਿਹੜੇ ਅੱਜ ਇਸ ਸਾਡੀ ਔਖੀ ਘੜੀ 'ਚ ਸਾਡੇ ਨਾਲ ਖੜ ਰਹੇ ਨੇ ਔਰ ਇਹਨਾਂ ਲੋਕਾਂ ਦੀ ਸੇਵਾ ਕਰ ਰਹੇ ਨੇ, ਮੈਂ ਉਹਨਾਂ ਦਾ ਡੇਰਾ ਬਾਬਾ ਨਾਨਕ ਵੱਲੋਂ ਤਹਿ ਦਿਲੋਂ ਧੰਨਵਾਦ ਹਾਂ ਕਿ ਜਿਨ ਇੰਨੀ ਵੱਡੀ ਮਾਤਰਾ ਦੇ ਵਿੱਚ ਸਾਡੇ ਲੋਕਾਂ ਦੇ ਜਿਹੜੇ ਔਖੇ ਸਮੇਂ 'ਚ ਸਾਡੇ ਕੰਮ ਆ ਰਹੇ ਨੇ। ਮੈਨੂੰ ਲੱਗਦਾ ਕਿ ਦੁੱਖ 'ਚ ਹਰ ਇੱਕ ਨੂੰ ਸ਼ਰੀਕ ਹੋਣਾ ਚਾਹੀਦਾ ਔਰ ਦੁੱਖ ਵੰਡਾਉਣਾ ਚਾਹੀਦਾ। ਅੱਜ ਸਮੁੱਚਾ ਜਗਤ ਜਿੰਨਾ ਵੀ ਆ, ਉਹ ਸਾਰਾ ਹੀ ਹੜ੍ਹ ਪੀੜਤਾਂ ਦੇ ਨਾਲ ਆ। ਮੈਂ ਤੁਹਾਡੇ ਚੈਨਲ ਜ਼ਰੀਏ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਆਉਣ ਵਾਲੇ ਸਮੇਂ 'ਚ ਇੱਥੇ ਬਿਲਕੁਲ 100% ਨੁਕਸਾਨ ਆ ਝੋਨੇ ਦਾ, ਤਾਂ ਅਸੀਂ 2 ਕੁ ਮਹੀਨਿਆਂ ਨੂੰ ਕਣਕਾਂ ਵੀ ਬੀਜਣੀਆਂ। ਜਿਸ ਹਾਲਾਤ 'ਚ ਅੱਜ ਕਿਸਾਨ ਵਾ ਇੱਥੋਂ ਦਾ, ਇਹਨਾਂ ਦੇ ਕੋਲ ਨਾ ਖਾਦ ਆ, ਨਾ ਬੀਜ ਆ, ਕੁਛ ਨਹੀਂ ਹੈਗਾ। ਤਾਂ ਮੈਂ ਉਹਨਾਂ ਸੰਸਥਾ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੇ ਮਦਦ ਕਰਨੀ ਆ ਤਾਂ ਸਾਨੂੰ ਸਿਰਫ ਲੰਗਰ ਤੱਕ ਹੀ ਨਾ ਰੱਖਿਓ, ਸਾਡਾ ਕੱਲ੍ਹ ਨੂੰ ਪਿੰਡ ਅਡਾਪਟ ਕਰੋ ਔਰ ਪਿੰਡਾਂ ਦੇ ਵਿੱਚ ਇੱਕ ਬੋਰੀ, ਜੇ ਕਿਸੇ ਦੇ ਕਿਸਾਨ ਦੇ 2 ਏਕੜ ਨੇ ਜਾਂ 4 ਏਕੜ ਨੇ, ਜੇ 4 ਏਕੜ ਵਾਲੇ ਨੂੰ ਚਾਰ ਬੋਰੀਆਂ DAP ਔਰ ਚਾਰ ਬੋਰੀਆਂ ਜਿਹੜਾ ਉਹਨੂੰ ਗੁੱਥੇ ਜਿਹੜੇ ਨੇ ਬੀਜ ਦੇ ਦਿਓ, ਤਾਂ ਜੇ ਇਹ ਲੋਕ ਜਿਹੜੇ ਆਪਣੇ ਪੈਰਾਂ ਤੇ ਫਿਰ।
ਉਹ ਹੈਗੀ ਓਏ।
ਭੈਣ ਜੀ, ਡਿੱਗੇ ਨਾ, ਆਰਾਮ ਨਾਲ ਜਾਓ।
ਉੱਥੇ ਬੰਦੇ ਫਸੇ ਜਿਹੜੇ ਕਣੀ ਨਹੀਂ, ਉਹਨਾਂ ਨੂੰ ਸਮਾਨ ਸਮੂਨ ਦੇ ਆਏ ਆ।